ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ, ਬਹੁਜਨ ਸਮਾਜ ਪਾਰਟੀ ਦੇ ਵਰਕਰ ਸਾਹਿਬਾਨ, ਇਲਾਕੇ ਦੀ ਸਮੁੱਚੀ ਲੀਡਰਸ਼ਿਪ, ਤੁਹਾਡੇ ਇਲਾਕੇ ਦੇ ਸੇਵਾਦਾਰ ਸ਼ਰਨਜੀਤ ਸਿੰਘ ਢਿੱਲੋਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 100 ਦਿਨ 100 ਹਲਕਾ ਗੱਲ ਪੰਜਾਬ ਦੀ ਕਰਨ ਵਾਸਤੇ ਕਾਫਲਾ ਚੱਲ ਪਿਆ। ਤਕਰੀਬਨ 10 ਹਲਕੇ ਅਸੀਂ ਪੂਰੇ ਕਰ ਦਿੱਤੇ। ਮੈਂ ਦੇਖਿਆ ਪੰਜਾਬ ਦੀ ਜਨਤਾ ਵਿੱਚ ਇੰਨਾ ਕਾਂਗਰਸ ਸਰਕਾਰ ਤੇ ਗੁੱਸਾ ਹੈ, ਕਿਉਂਕਿ ਆ ਝੂਠਾ ਫਰੋਡ ਰਾਜਾ ਮੁੱਖ ਮੰਤਰੀ ਜਿਹਨੇ 5 ਸਾਲ ਪੰਜਾਬ ਦੇ ਬਰਬਾਦ ਕਰ ਦਿੱਤੇ। ਸ਼੍ਰੋਮਣੀ ਅਕਾਲੀ ਦਲ ਦਾ ਅਸੂਲ ਹੈ, ਨਾ ਅਸੀਂ ਝੂਠੀਆਂ ਸਹੁੰਆਂ ਖਾਈਏ ਤੇ ਨਾ ਅਸੀਂ ਝੂਠੇ ਫਾਰਮ ਭਰਾਈਏ। ਅਸੀਂ ਆਪਣੀ ਜ਼ਬਾਨ ਦਿੰਨੇ ਆ। ਅੱਜ ਤੱਕ ਇਤਿਹਾਸ ਗਵਾਹ, 100 ਸਾਲ ਪੁਰਾਣੀ ਪਾਰਟੀ ਹੈ, 5 ਵਾਰ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਾਇਆ। ਇਤਿਹਾਸ ਗਵਾਹ ਕਿ ਜੋ ਜ਼ਬਾਨ ਦੇ ਦਿੱਤੀ ਉਹ ਜ਼ਬਾਨ ਪੂਰੀ ਕਰ ਦਿੱਤੀ। ਅੱਜ ਕਿਸਾਨ ਨੂੰ ਜੋ ਵੀ ਸਹੂਲਤਾਂ ਮਿਲ ਰਹੀਆਂ ਤੇ ਸਭ ਤੋਂ ਵੱਧ ਮਿਲ ਰਹੀਆਂ, ਸਾਰੀਆਂ ਹੀ ਸਹੂਲਤਾਂ 100% ਸਹੂਲਤਾਂ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀਆਂ। ਮੇਰੇ ਕੋਲੇ ਕੋਈ ਜਥੇਬੰਦੀ ਵਾਲੇ ਆਏ, ਕਹਿਣ ਲੱਗੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਕੀ ਦੇਣ ਹੈ? ਮੈਂ ਕਿਹਾ ਸ਼੍ਰੋਮਣੀ ਅਕਾਲੀ ਦਲ ਦੀ ਇਕੱਲੇ ਦੀ ਦੇਣ ਹੈ ਜੋ ਪੰਜਾਬ ਦੀ ਕਿਸਾਨੀ ਦੀ ਆਵਾਜ਼ ਉਠਾਈ, ਜੇ ਪੰਜਾਬ ਦੀ ਕਿਸਾਨੀ ਦੀ ਮੰਗਾਂ ਪੂਰੀਆਂ ਕੀਤੀਆਂ। ਮੈਂ ਕਿਹਾ ਸਭ ਤੋਂ ਪਹਿਲੇ ਗਿਣਾਉਣਾ, ਲਿਖੋ। ਮੈਂ ਕਿਹਾ ਪਹਿਲੇ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰ ਮੁੱਖ ਮੰਤਰੀ ਬਣੇ ਤੇ ਉਹਨਾਂ ਨੇ ਕਿਹਾ ਆ ਤਾਂ ਕਿਸਾਨਾਂ ਦਾ ਗੱਡਾ, ਇਹਦੇ ਤੇ ਟੈਕਸ ਮਾਫ ਕਰੋ। ਮਾਫ ਕੀਤਾ। ਮੈਂ ਕਿਹਾ ਦੂਜੀ ਗੱਲ ਨੋਟ ਕਰੋ, ਆ ਜਿੰਨੀਆਂ ਵੀ ਮੰਡੀਆਂ ਜਿੱਥੇ ਆਪਾਂ ਬੈਠੇ ਆ, ਜਿੰਨੀਆਂ ਵੀ ਪੰਜਾਬ 'ਚ ਮੰਡੀਆਂ, 90-95% ਮੰਡੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈਆਂ। ਆ ਮੰਡੀ ਬਣਾਉਣ ਦਾ ਕੰਮ ਵੀ ਬਾਦਲ ਸਾਹਿਬ ਨੇ ਸ਼ੁਰੂ ਕੀਤਾ। ਪਹਿਲੇ ਆਪਣੇ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਸੀ, ਸਾਰੇ ਬਜ਼ੁਰਗ ਜਾਣਦੇ ਹੋ। ਮੈਂ ਕਿਹਾ ਤੀਜੀ ਗੱਲ, ਆ ਕਣਕ ਤੇ ਝੋਨੇ ਤੇ ਐਮਐਸਪੀ ਨਹੀਂ ਹੁੰਦੀ ਸੀ।
ਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਸੰਘਰਸ਼ ਕੀਤਾ, ਮੋਰਚਾ ਲਾਇਆ ਤੇ ਪਹਿਲੀ ਵਾਰ ਮੈਨੂੰ ਲੱਗਦਾ 62 ਜਾਂ 63 ਸ਼੍ਰੋਮਣੀ ਅਕਾਲੀ ਦਲ ਨੇ ਸੈਂਟਰ ਸਰਕਾਰ ਨੂੰ ਮਜਬੂਰ ਕਰਾ ਕੇ ਐਮਐਸਪੀ ਲਾਗੂ ਕਰਾਈ। ਮੈਂ ਕਿਹਾ ਕਿਸਾਨ ਨੂੰ ਕੀ ਚਾਹੀਦਾ? ਪਾਣੀ ਚਾਹੀਦਾ। ਪਾਣੀ ਕਿਵੇਂ ਆਊਗਾ? ਜਾਂ ਟਿਊਬਵੈੱਲ ਰਾਹੀਂ ਆਊਗਾ, ਜਾਂ ਨਹਿਰਾਂ ਰਾਹੀਂ ਆਊਗਾ, ਜਾਂ ਪੱਕੇ ਖਾਲਾਂ ਰਾਹੀਂ। ਜਿੰਨੀਆਂ ਵੀ ਨਹਿਰਾਂ ਬਣੀਆਂ ਪੰਜਾਬ ਜਾ ਕੇ ਦੇਖੋ, ਉਦੋਂ ਹੀ ਬਣੀਆਂ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ। ਅੱਜ 15 ਲੱਖ ਟਿਊਬਵੈੱਲ ਕਨੈਕਸ਼ਨ ਹੈ, 12 ਲੱਖ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਦਿੱਤੇ ਗਏ ਹੈ। ਅੱਜ ਜਿਹੜੇ ਪੱਕੇ ਖਾਲੇ ਆਪਣੇ ਬਣਾਏ, ਉਹ ਵੀ ਸਰਦਾਰ ਬਾਦਲ ਨੇ ਬਣਾਏ। ਅੰਡਰਗਰਾਉਂਡ ਪਾਈਪਾਂ ਦਾ ਸਿਸਟਮ ਪਾਣੀ ਭੇਜਣ ਦਾ, ਉਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ। ਜੇ ਤੁਹਾਡੇ ਟਿਊਬਵੈੱਲਾਂ ਦੇ ਬਿੱਲ ਮਾਫ ਹੋਏ, ਉਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ। ਇੱਕ ਦੇਣ ਦੱਸ ਦੇਣ ਕਾਂਗਰਸ ਦੀ ਜਾਂ ਆਮ ਆਦਮੀ ਪਾਰਟੀ ਦੀ। ਬੜੀ ਹੈਰਾਨੀ ਆਉਂਦੀ ਹੈ, ਆ ਕੇਜਰੀਵਾਲ ਦੀਆਂ ਫੋਟੋਆਂ ਲਾ ਕੇ ਆ ਬਿਆਨ ਦਿੰਦੇ ਕਿ ਦਿੱਲੀ ਮਾਡਲ ਪੰਜਾਬ 'ਚ ਲਾਗੂ ਕਰਾਓ। ਜੇ ਦਿੱਲੀ ਮਾਡਲ ਲਾਗੂ ਕਰਾਉਣਾ, 500 ਰੁਪਇਆ ਹਾਰਸ ਪਾਵਰ ਬਿਜਲੀ ਦਾ ਰੇਟ ਹੈ ਟਿਊਬਵੈੱਲਾਂ ਦਾ ਦਿੱਲੀ। ਤੁਹਾਡੇ ਸਾਰਿਆਂ ਦੇ ਟਿਊਬਵੈੱਲਾਂ ਦੇ ਬਿੱਲ ਲੱਗਣਗੇ ਜੇ ਦਿੱਲੀ ਮਾਡਲ ਲਾਗੂ ਕਰਾਉਣਾ ਹੈ। 12 ਰੁਪਏ ਦੁਕਾਨਾਂ ਦਾ ਰੇਟ ਹੈ ਬਿਜਲੀ ਦਾ, 13 ਰੁਪਏ ਇੰਡਸਟਰੀ ਦਾ, 10 ਰੁਪਏ ਘਰਾਂ ਦਾ ਬਿਜਲੀ ਦਾ ਰੇਟ ਹੈ। ਦਿੱਲੀ ਮਾਡਲ ਲਾਗੂ। ਝੂਠ ਤੇ ਝੂਠ। ਆ ਸਾਰੇ ਤਿੰਨ ਲੀਡਰ ਮੈਂ ਦੇਖਿਆ ਜਿਨ੍ਹਾਂ ਨੇ ਝੂਠ ਬੋਲੇ, ਝੂਠੀਆਂ ਸਹੁੰਆਂ ਖਾਧੀਆਂ। ਨਹੀਂ ਤਾਂ ਕੋਈ ਸਹੁੰ ਨਹੀਂ ਖਾਂਦਾ ਪਬਲਿਕਲੀ। ਤਿੰਨ ਲੀਡਰ ਜਿਨ੍ਹਾਂ ਨੇ ਖਾਧੀਆਂ, ਇੱਕ ਭਗਵੰਤ ਮਾਨ ਨੇ। ਭਗਵੰਤ ਮਾਨ ਜਿਹੜਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ, ਕਿਉਂਕਿ ਸ਼ਰਾਬ ਇੰਨੀ ਪੀਂਦਾ, ਅਖੀਰ ਚ ਉਹਨੇ ਆਪਣੇ ਸਟੇਜ ਤੇ ਆਪਣੀ ਮਾਂ ਨੂੰ ਲਿਆਂਦਾ। ਸੰਗਰੂਰ ਦੀ ਗੱਲ ਹੈ, ਕੇਜਰੀਵਾਲ ਨਾਲ ਬੈਠਾ, ਉਹਨੇ ਆਪਣੇ ਮਾਂ ਦੇ ਸਿਰ ਤੇ ਹੱਥ ਰੱਖ ਕੇ ਕਿਹਾ, ਪੰਜਾਬੀਆਂ ਨੂੰ ਕਿਹਾ ਕਿ ਅੱਜ ਮੈਂ ਮਾਂ ਦੀ ਸਿਰ ਤੇ ਹੱਥ ਰੱਖ ਕੇ ਸਹੁੰ ਖਾਨਾ ਕਿ ਅੱਜ ਤੋਂ ਸ਼ਰਾਬ ਛੱਡੀ, ਤੇ ਅਗਲੇ ਦਿਨ ਹੀ ਪੀਣ ਲੱਗ ਗਿਆ। ਉਵੇਂ ਕੇਜਰੀਵਾਲ ਜਦੋਂ ਪਹਿਲੀ ਵਾਰ ਇਲੈਕਸ਼ਨ ਲੜਿਆ, ਉਦੋਂ ਪ੍ਰੈਸ ਵਾਲਿਆਂ ਨੇ ਪੁੱਛਿਆ ਕਿ ਜੇ ਤੁਹਾਡੇ ਪੂਰੇ ਐਮਐਲਏ ਨਾ ਹੋਏ, ਕੀ ਤੁਸੀਂ ਕਾਂਗਰਸ ਨਾਲ ਮਿਲ ਕੇ ਸਰਕਾਰ ਬਣਾ ਲਓਗੇ? ਕੇਜਰੀਵਾਲ ਦੇ ਨਾਲ ਉਹਦਾ ਬੇਟਾ ਸੀ। ਕੇਜਰੀਵਾਲ ਨੇ ਆਪਣੇ ਬੇਟੇ ਦੇ ਸਿਰ ਤੇ ਹੱਥ ਰੱਖ ਕੇ ਕਿਹਾ, ਜੇ ਸਾਡੇ ਐਮਐਲਏ ਪੂਰੇ ਨਹੀਂ ਜਿੱਤਦੇ, ਮੈਂ ਕਾਂਗਰਸ ਦੇ, ਮੈਂ ਸਹੁੰ ਖਾਨਾ, ਬੇਟੇ ਦੀ ਲਫ਼ਜ਼ ਸੀ, ਮੈਂ ਬੇਟੇ ਦੇ ਸਹੁੰ ਖਾਨਾ ਕਿ ਮੈਂ ਕਾਂਗਰਸ ਨਾਲ ਰਲ ਕੇ ਨਹੀਂ ਸਰਕਾਰ ਬਣਾਉਂਗਾ। ਤੇ ਜਦੋਂ ਐਮਐਲਏ ਪਹਿਲੀ ਵਾਰ ਘਟ ਗਏ ਤੇ ਕਾਂਗਰਸ ਨਾਲ ਮਿਲ ਕੇ ਸਰਕਾਰ ਬਣਾ ਲਈ। ਤੀਜਾ ਕੈਪਟਨ, ਉਹਨੇ ਤਾਂ ਹੱਦਾਂ ਪਾਰ ਕਰ ਦਿੱਤੀਆਂ। ਗੁਟਕਾ ਸਾਹਿਬ ਦੀ ਝੂਠੀ ਸਹੁੰ, ਉਹਨਾਂ ਨੇ ਆਪਣੀਆਂ ਭਾਵਨਾਵਾਂ ਨੂੰ ਦੇਖਿਆ ਕਿ ਪੰਜਾਬੀ ਸਿੱਖ ਕੌਮ ਜੋ ਗੁਟਕਾ ਸਾਹਿਬ ਦੀ ਸਹੁੰ ਖਾ ਲੈਣ, ਉਹਨਾਂ ਨੂੰ ਵਿਸ਼ਵਾਸ ਹੋ ਜਾਂਦਾ ਕਿ ਹੁਣ ਤਾਂ ਪੂਰਾ ਹੋਊਗਾ ਹੀ ਹੋਊਗੀ। ਤੇ ਸਹੁੰ ਕੀ ਖਾ ਕੇ ਘਰ ਘਰ ਨੌਕਰੀ, ਕਰਜ਼ਾ ਮਾਫ, ਮੋਬਾਈਲ ਫੋਨ। ਉਹਦਾ ਨਿਸ਼ਾਨਾ ਇੱਕੋ ਇੱਕ ਸੀ, ਕਿਵੇਂ ਨਾ ਕਿਵੇਂ ਮੈਂ ਸਰਕਾਰ ਬਣਾ ਲਾਂ ਤੇ ਮੈਨੂੰ ਤਾਂ ਕੋਈ ਪਰਵਾਹ ਨਹੀਂ ਹੈ। ਦੇਖੋ, 5 ਸਾਲ ਬਰਬਾਦ ਕਰਤੇ। ਜਿਹੜਾ ਮੈਨੂੰ ਲੱਗਦਾ 5 ਸਾਲ ਘਰੋਂ ਨਹੀਂ ਨਿਕਲਿਆ, ਝੂਠੀ ਸਹੁੰ ਖਾ ਕੇ ਦਵਾਨੀ ਨਹੀਂ ਦਿੱਤੀ। ਹੁਣ ਕੀ ਆਪਾਂ ਉਹਨਾਂ ਤੇ ਵਿਸ਼ਵਾਸ ਕਰ ਸਕਦੇ ਹਾਂ? ਤੁਸੀਂ ਸਾਡਾ ਚੋਣ ਮੈਨੀਫੈਸਟੋ ਪੁਰਾਣੇ ਕੱਢ ਲਓ, ਪੱਤਰ ਸਾਡੇ ਕੱਢ ਲਓ, ਜੋ ਜੋ ਕਿਹਾ, ਕੱਲੇ ਜੋ ਜੋ ਲਿਖਿਆ ਨਹੀਂ, ਉਹ ਤੋਂ ਬਾਅਦ ਵੀ ਚੀਜ਼ਾਂ ਦਿੱਤੀਆਂ। ਅਸੀਂ ਨਹੀਂ ਕਿਹਾ ਸੀ ਅਸੀਂ ਤੁਹਾਡੇ ਵਰਲਡ ਕੱਪ ਕਬੱਡੀ ਕਰਾਵਾਂਗੇ, ਅਸੀਂ ਕਰਾਉਂਦੇ, ਕਬੱਡੀ ਨੂੰ ਅੱਗੇ ਵਧਾਇਆ। ਅਸੀਂ ਆਪਣੇ ਚੋਣ ਪੱਤਰ ਜਿੰਮ ਨਹੀਂ ਲਿਖੇ ਸੀ ਖੇਡਾਂ ਦੇ ਸਮਾਨ, ਪਰ ਹਰ ਪਿੰਡ ਦੇ ਸ਼ਹਿਰ ਨੂੰ ਅਤੇ ਪਿੰਡਾਂ ਨੂੰ ਜਿੰਮ ਤੇ ਖੇਡਾਂ ਦੇ ਸਮਾਨ ਦਿੱਤੇ। ਅਸੀਂ ਸਟੇਡੀਅਮ ਬਣਾਏ, ਆ ਪੰਜਾਬ ਇੰਸਟੀਚਿਊਟ ਆਫ ਸਪੋਰਟਸ ਬਣਾਏ। ਨੌਜਵਾਨ ਜਿਹੜੇ ਅੱਜ ਹਾਕੀ ਦੀ ਟੀਮ, ਅੱਜ ਦੇਸ਼ ਦੇ ਓਲੰਪਿਕਸ ਵਿੱਚ ਜਿਹੜੀ ਹਿੰਦੁਸਤਾਨ ਦੀ ਹਾਕੀ ਟੀਮ ਹੈ, 9 11 ਚੋਂ 9 ਬੱਚੇ ਆਪਣੇ ਪੰਜਾਬ ਦੇ ਹੈ ਤੇ 9 ਤੇ 9 ਉਹ ਸਟੇਡੀਅਮ 'ਚ ਖੇਡ ਰਹੇ ਆ ਜਿੱਥੋਂ ਜਿਹੜਾ ਮੈਂ ਬਣਾਇਆ ਐਸਟ੍ਰੋਟਰਫ ਦਾ, ਜਿੱਥੋਂ ਨੇ ਟ੍ਰੇਨਿੰਗ ਲਈ। ਕੋਈ ਐਸਟ੍ਰੋਟਰਫ ਨਹੀਂ ਸੀ ਆਪਣੇ। ਤੁਸੀਂ ਚਾਰੋਂ ਤਰਫ ਦੇਖੋ। ਜੇ ਅਸੀਂ ਕਿਹਾ ਬਿਜਲੀ ਆਮ ਆਮ ਕਰ ਦਾਂਗੇ, ਥਰਮਲ ਪਲਾਂਟ ਲਾ ਕੇ ਅਸੀਂ ਪੂਰੀ ਕਰ ਦਿੱਤੀ। ਹੁਣ ਆ ਕਹਿੰਦੇ ਫਿਰਦੇ ਆ ਕਿ ਉਹ ਜਿਹੜੇ ਹੈਗੇ ਜਿਹੜੀਆਂ ਅਗਰੀਮੈਂਟਾਂ ਕੀਤੀਆਂ ਕੈਂਸਲ ਕਰ ਦਿਓ। ਮੈਂ ਕਿਹਾ ਕਰ ਦਿਓ, ਮੈਨੂੰ ਕੀ ਹੈ? 2 ਰੁਪਏ 86 ਪੈਸੇ ਤੇ ਬਿਜਲੀ ਥਰਮਲ ਪਲਾਂਟਾਂ ਤੋਂ ਆ ਰਹੀ ਹੈ ਜਿਹੜੇ ਲਾਏ ਸੀ ਆਪਾਂ। ਮੈਂ ਕਿਹਾ ਇਹ ਤੋਂ ਸਸਤੀ ਹਿੰਦੁਸਤਾਨ 'ਚ ਤੁਸੀਂ ਕਿਤੇ ਵੀ ਥਰਮਲ ਪਲਾਂਟ ਦੀ ਲਵਾ ਕੇ ਦਿਖਾ ਦਿਓ, ਮੈਂ ਸਿਆਸਤ ਛੱਡ ਦੂੰਗਾ। ਪਰ ਝੂਠ ਬੋਲੀ ਜਾਣਾ, ਬੋਲੀ ਜਾਣਾ, ਕਿਉਂਕਿ ਉਹਨਾਂ ਕੋਲੇ ਮੁੱਦਾ ਨਹੀਂ ਹੈ ਕੋਈ। ਐਂ ਤਾਂ ਤੁਹਾਡੇ ਕੋਲੇ ਆਉਂਦੇ ਨਹੀਂ ਕਿ ਕੈਪਟਨ ਸਾਹਿਬ ਨੇ ਆਹ ਕੀਤਾ, ਕੈਪਟਨ ਸਾਹਿਬ ਨੇ ਆਹ ਕੀਤਾ। ਇੱਕੋ ਇੱਕ ਗੱਲ ਪੁਰਾਣੀ ਟੇਪ ਚੜਾਈ ਜਾਂਦੇ ਆ ਕਿ ਆਹ ਕੰਮ ਬੰਦ ਕਰ ਦਿਓ, ਆਹ ਬੰਦ ਕਰ ਦਿਓ। ਇਹਨਾਂ ਨੇ ਬੰਦ ਹੀ ਕੀਤਾ 5 ਸਾਲ, ਨਵੇਂ ਨਹੀਂ ਖੁੱਲੇ। ਹੁਣ ਤੁਸੀਂ ਦੇਖੋ, ਸੇਵਾ ਕੇਂਦਰ ਤੁਹਾਡੇ ਖੋਲੇ। ਮਤਲਬ ਕੀ ਸੀ ਸੇਵਾ ਕੇਂਦਰ ਦਾ? ਕਿ ਤੁਹਾਡੇ ਪਿੰਡਾਂ ਦੇ ਲੋਕ, ਤੁਹਾਨੂੰ ਸਰਕਾਰੀ ਦਫ਼ਤਰ ਜਾਣ ਦੀ ਲੋੜ ਨਾ ਪਏ, ਸਾਰੇ ਕੰਮ ਤੁਹਾਡੇ ਘਰੇ ਹੀ ਹੋ ਜਾਣ। ਪਰ ਨਾਲ ਦੇ ਨਾਲ ਆ ਕੇ ਸੇਵਾ ਕੇਂਦਰ ਬੰਦ। ਮੁਫਤ ਦਵਾਈਆਂ ਦੀ ਦੁਕਾਨਾਂ ਮੈਂ ਖੋਲੀਆਂ ਸੀ ਹਸਪਤਾਲ ਕਿ ਗਰੀਬ ਦਵਾਈ ਮੁਫਤ ਲੈ ਸਕੇ, ਪਰ ਇਹਨੇ ਆਉਣ ਸਾਰ ਬੰਦ ਕਰ ਦਿੱਤਾ। ਅਸੀਂ ਐਸਸੀ ਭਾਈਚਾਰੇ ਨੂੰ ਸਕਾਲਰਸ਼ਿਪ ਦਿੰਦੇ, 4-5 ਲੱਖ ਬੱਚਿਆਂ ਨੂੰ ਅਸੀਂ ਐਸਸੀ ਭਾਈਚਾਰੇ ਨੂੰ ਮੁਫਤ ਪੜਾਉਂਦੇ ਹੁੰਦੇ ਸੀ, ਆਉਣ ਸਾਰ ਨੇ ਬੰਦ ਕਰ ਦਿੱਤਾ। ਬੀਸੀ ਭਾਈਚਾਰੇ ਨੂੰ ਅਸੀਂ 200 ਯੂਨਿਟ ਬਿਜਲੀ ਦੇ ਮਾਫ ਕਰਦੇ ਸੀ, ਉਹ ਬੰਦ ਕਰ ਦਿੱਤਾ। ਕੀਤਾ ਕੀ? ਕੁਛ ਨਹੀਂ।
ਕੱਲੇ ਲਾਰੇ, ਕੱਲੇ ਲਾਰੇ। ਇਸ ਕਰਕੇ ਬੇਨਤੀ ਕਰਨ ਆਇਆ, ਵੋਟ ਪਾਉਣੀ ਤੁਹਾਡਾ ਹੱਕ ਹੈ, ਪਰ ਸੋਚ ਸਮਝ ਕੇ ਪਾਇਓ, ਪਿਛੋਕੜ ਦੇਖ ਕੇ ਪਾਇਓ, ਇਹਨਾਂ ਗੱਲਾਂ 'ਚ ਨਹੀਂ ਆਉਣਾ। ਜਿਹੜੇ ਲੋਕ ਝੂਠ ਬੋਲਦੇ ਐ ਤੁਹਾਡੇ ਸਾਹਮਣੇ। ਪੰਜਾਬ ਦੀ ਕੱਲੀ ਇੱਕੋ ਇੱਕ ਪਾਰਟੀ ਹੈ ਇਸ ਮੈਦਾਨ ਵਿੱਚ, ਪੰਜਾਬ ਦੀ ਕੱਲੀ ਇੱਕ ਪਾਰਟੀ, ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ, ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ। ਕੇਜਰੀਵਾਲ, ਬੀਜੇਪੀ, ਕਾਂਗਰਸ, ਸਾਰਿਆਂ ਨੂੰ ਦਿੱਲੀ ਤੋਂ ਹੁਕਮ ਹੁੰਦੇ ਆ। ਜੇ ਮੋਦੀ ਨੇ ਕਹਿਤਾ ਕਾਲੇ ਕਾਨੂੰਨ ਲਾਗੂ ਹੋਣਗੇ ਤੇ ਸਾਰੇ ਬੀਜੇਪੀ ਵਾਲੇ ਦੇਖੋ ਕਹੀ ਜਾਂਦੇ ਚੰਗੇ ਆ ਕਾਲੇ ਕਾਨੂੰਨ। ਆਈ ਕੇਜਰੀਵਾਲ ਕੀ ਕਹਿੰਦਾ ਕਿ ਤੁਹਾਡਾ ਜਿਹੜਾ ਪਰਾਲੀ ਨੂੰ ਅੱਗ ਲਾਉਣੇ ਆ ਤੁਸੀਂ ਕਹਿੰਦਾ ਬੰਦ ਕਰੋ, ਆ ਜਿਹੜੇ ਜੁਰਮਾਨੇ ਲਾਉਣੇ ਸ਼ੁਰੂ ਕੀਤੇ ਕੇਜਰੀਵਾਲ ਦੀ ਮਿਹਰਬਾਨੀ। ਆਈ ਕੇਜਰੀਵਾਲ ਕਹਿੰਦਾ ਪੰਜਾਬ ਦੇ ਥਰਮਲ ਪਲਾਂਟ ਬੰਦ ਕਰੋ, ਜੇ ਧੂੰਆਂ ਸਾਡੇ ਕੋਲ ਆਉਂਦਾ। ਆਈ ਕੇਜਰੀਵਾਲ ਕਹਿੰਦਾ ਐਸਵਾਈਐਲ ਕਨਾਲ ਬਣਨੀ ਚਾਹੀਦੀ ਹੈ ਕਿਉਂਕਿ ਦਿੱਲੀ ਨੂੰ ਪਾਣੀ ਚਾਹੀਦਾ ਹੈ। ਕੀ ਆਹ ਪੰਜਾਬ ਦੀ ਲੜਾਈ ਲੜਨਗੇ? ਤੇ ਇਹਨਾਂ ਦੇ ਇਸ਼ਤਿਹਾਰ ਦੇਖੋ ਝੂਠੇ ਇੰਨੇ ਆ। ਇਸ਼ਤਿਹਾਰ ਮੈਂ ਹੁਣੇ ਤੁਹਾਡੇ ਪਿੰਡ 'ਚ ਟੱਪਿਆ, ਲਿਖਿਆ ਕਿ 24 ਘੰਟੇ ਬਿਜਲੀ ਤੇ ਮੁਫਤ ਬਿਜਲੀ। ਉਹਨੇ ਤਾਂ ਕਿਤੇ ਕਿਹਾ ਹੀ ਨਹੀਂ ਮੈਂ ਮੁਫਤ ਬਿਜਲੀ ਦਊਂਗਾ, ਉਹਨੇ ਤਾਂ ਕਿਹਾ 300 ਯੂਨਿਟ ਦਊਂਗਾ, ਪਰ 300 ਤੋਂ ਜੇ ਇੱਕ ਯੂਨਿਟ ਵੀ ਉੱਤੇ ਟੱਪ ਜਾਏ 300 ਦੇ ਪੈਸੇ ਲੱਗਣਗੇ। ਪਰ ਨਹੀਂ, ਇਸ਼ਤਿਹਾਰ ਤਾਂ ਨਹੀਂ ਲਿਖਿਆ। ਤੇ ਅੱਜ ਕੱਲ੍ਹ ਨਵਾਂ ਡਰਾਮਾ ਕਰੀ ਜਾਂਦੇ ਆ, ਤੁਹਾਡੇ ਪਿੰਡਾਂ 'ਚ ਆਉਂਦੇ ਆ, ਫਾਰਮ ਭਰਾਈ ਜਾਂਦੇ ਆ, ਕਹਿੰਦੇ ਤੁਹਾਡੇ ਫਾਰਮ ਭਰੋ, ਤੁਹਾਡੀ ਬਿਜਲੀ ਮਾਫ ਹੋ ਜਾਊਗੀ, ਤੁਹਾਨੂੰ ਆਹ ਹੋ ਜਾਊਗਾ। ਯਾਰ ਕੀ ਤੁਸੀਂ ਇਕੱਲੇ ਜਿਹੜੇ ਫਾਰਮ ਭਰਦੇ ਹੋ ਉਹਨਾਂ ਦੇ ਮਾਫ ਕਰੋਗੇ ਕਿ ਸਾਰਿਆਂ ਦੇ? ਜਿਹੜਾ ਸਟੇਟ ਜਿਹੜੀ ਹੈਗੀ ਸਰਕਾਰ ਜੋ ਫੈਸਲਾ ਕਰਦੀ ਹੈ ਸਾਰਿਆਂ ਵਾਸਤੇ ਹੈ। ਜੇ ਸਾਰਿਆਂ ਵਾਸਤੇ ਹੈ ਫਿਰ ਆਮ ਆਦਮੀ ਪਾਰਟੀ ਦੇ ਫਾਰਮ ਦਾ ਕੀ ਤਅੱਲੁਕ? ਫਿਰ ਕਿਉਂ ਝੂਠ ਬੋਲਦੇ ਹੋ? ਉਹਨਾਂ ਨੇ ਸੋਚ ਲਿਆ ਸੀ ਕਿਵੇਂ ਕੈਪਟਨ ਦੀ ਦਾਲ ਗਲ ਗਈ ਸੀ ਪਿਛਲੀ ਵਾਰ, ਕੈਪਟਨ ਨੇ ਬੇਵਕੂਫ ਬਣਾਇਆ ਸੀ, ਹੁਣ ਆਮ ਆਦਮੀ ਉਸ ਲਾਈਨ ਤੇ ਚੱਲੀ ਹੈ। ਤਾਈਓ ਅਸੀਂ ਕਹਿੰਦੇ ਅਸੀਂ ਨਾ ਫਾਰਮ ਭਰਾਉਣੇ ਆ ਤੇ ਨਾ ਸਹੁੰਆਂ ਖਾਣੀਆਂ, ਇਸ ਤੇ ਆਪਣੀ ਜ਼ਬਾਨ ਤੇ ਖੜੇ ਆ ਤੇ ਜ਼ਬਾਨ ਤੇ ਖੜੇ ਰਵਾਂਗੇ। ਅਸੀਂ ਆਪਣੇ 13 ਨੁਕਾਤੀ ਪ੍ਰੋਗਰਾਮ ਦਿੱਤਾ, ਬੜੇ ਸੋਚ ਸਮਝ ਕੇ ਦਿੱਤਾ, ਬੜਾ ਵਿਚਾਰ ਕਰਕੇ ਦਿੱਤਾ ਤੇ ਕਿਵੇਂ ਲਾਗੂ ਹੋਊਗਾ ਉਹ ਵੀ ਅਸੀਂ ਸਲਾਹ ਕਰਕੇ ਕੀਤਾ। ਜੇ ਅਸੀਂ, ਮੈਂ ਤੁਹਾਨੂੰ ਯਾਦ ਆ ਕਿਹਾ ਸੀ ਤੁਹਾਡੀ ਬਿਜਲੀ ਸਾਰਿਆਂ ਦੇ ਬਿਜਲੀ ਦੇ ਰੇਟ ਘਟਾ ਦਾਂਗੇ, ਤਾਂ ਇਸ ਕਰਕੇ ਅਸੀਂ 400 ਯੂਨਿਟ ਸਾਰਿਆਂ ਦੇ, ਹਰ ਘਰ ਦੇ 400 ਯੂਨਿਟ ਮਹੀਨੇ ਦੇ, ਮਤਲਬ 2 ਮਹੀਨੇ ਦਾ ਬਿੱਲ ਆਉਂਦਾ, 800 ਯੂਨਿਟ ਤੁਹਾਡੇ ਮਾਫ ਹੋਣਗੇ। ਮੈਨੂੰ ਕਹਿੰਦੇ ਸੀ ਕਿ ਕਿਵੇਂ ਕਰੋਗੇ? ਮੈਂ ਕਿਹਾ ਸੋਲਰ ਪਲਾਂਟ ਲਾ ਕੇ 10,000 ਮੈਗਾਵਾਟ ਦਾ ਸੋਲਰ ਪਲਾਂਟ ਲਾ ਕੇ ਅਸੀਂ ਬਿਜਲੀ ਮਹਿਕਮੇ ਨੂੰ ਪੈਸਾ ਨਹੀਂ ਖਜ਼ਾਨੇ ਦੇਵਾਂਗੇ, ਅਸੀਂ ਬਿਜਲੀ ਦੇਵਾਂਗੇ।
ਆ ਜਿਹੜੇ ਡੀਜ਼ਲ ਦੇ ਰੇਟ ਤੁਹਾਡੇ ਡੀਜ਼ਲ ਦੇ ਰੇਟ ਦੇਖੋ, ਆ ਜਿਹੜਾ ਡੀਜ਼ਲ 90, 92, 95 ਰੁਪਏ, ਜਦੋਂ ਸੈਂਟਰ ਸਰਕਾਰ ਖਰੀਦਦੀ ਹੈ 35 ਰੁਪਏ ਦਾ ਖਰੀਦਦੀ ਹੈ। ਆ 55, 60 ਰੁਪਏ ਦਾ ਕੱਲਾ ਟੈਕਸ ਹੈ। ਆ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਅੱਧਾ ਅੱਧਾ ਟੈਕਸ ਵੰਡ ਲੈਂਦੀ ਹੈ। ਬੜੀ ਵਾਰ ਕਿਹਾ ਸੀ ਘਟਾ ਦਿਓ, ਵਿਚਾਰੀ ਇੰਨੀ ਮਹਿੰਗਾਈ ਹੋ ਗਈ, ਪਰ ਨਹੀਂ, ਤੁਹਾਡੀ ਸਰਕਾਰ ਆਈ 10 ਰੁਪਏ ਲੀਟਰ ਨਾਲ ਘਟਾਵਾਂਗੇ। ਜਿਵੇਂ ਅਸੀਂ ਪਹਿਲੇ ਨੀਲੇ ਕਾਰਡ ਬਣਾਏ, ਆਟਾ ਦਾਲ ਸਕੀਮ ਸ਼ੁਰੂ ਕੀਤੀ, ਬਹੁਤ ਆਪਣੇ ਵਰਕਰਾਂ ਦੇ ਨੀਲੇ ਕਾਰਡ ਕੱਟੇ ਗਏ ਆ। ਅਸੀਂ ਪਹਿਲੇ ਹੀ ਮਹੀਨੇ ਸਾਰਿਆਂ ਦੇ ਜਿਹੜੇ ਆਪਣੇ ਪੱਟੇ ਗਏ ਸਾਰਿਆਂ ਦੇ ਨਵੇਂ ਬਣਾਵਾਂਗੇ, ਤੇ ਜਿਹੜੇ ਨੀਲੇ ਕਾਰਡ ਦੀ ਪਰਿਵਾਰ ਦੀ ਮੁੱਖ ਔਰਤ ਹੈ ਜਿਹੜੀ ਘਰ ਸੰਭਾਲਦੀ ਹੈ, 2000 ਰੁਪਇਆ ਮਹੀਨਾ ਉਹਦੇ ਖਾਤੇ 'ਚ ਆਇਆ ਕਰੂਗਾ। ਮੈਂ ਕੋਵਿਡ ਦੀ ਬਿਮਾਰੀ 'ਚ ਦੇਖਿਆ, ਕਿ ਵਿਚਾਰੇ ਲੋਕ ਸਰਕਾਰੀ ਹਸਪਤਾਲਾਂ 'ਚ ਇਲਾਜ ਤਾਂ ਹੁੰਦਾ ਨਹੀਂ ਸੀ, ਪ੍ਰਾਈਵੇਟ ਹਸਪਤਾਲ ਜਾ ਨਹੀਂ ਸਕਦੇ ਸੀ, ਕਿਉਂਕਿ ਕੋਈ 5 ਲੱਖ ਲੱਗਦਾ ਸੀ, 10 ਲੱਖ ਲੱਗਦਾ ਸੀ। ਵਿਚਾਰੇ ਬਹੁਤ ਮੌਤਾਂ ਪੰਜਾਬ 'ਚ ਹੋਈਆਂ ਕਿਉਂਕਿ ਪ੍ਰਾਈਵੇਟ ਹਸਪਤਾਲਾਂ ਨੇ ਬੁਰਾ ਹਾਲ ਕੀਤਾ। ਇਸ ਕਰਕੇ ਜਿਵੇਂ ਪਹਿਲੀ ਸਰਕਾਰ 'ਚ ਅਸੀਂ ਉਦੋਂ ਲੱਖ ਰੁਪਏ ਮੈਡੀਕਲ ਇੰਸ਼ੋਰੈਂਸ ਕੀਤੀ ਸੀ, ਜਿਹੜੀ ਬੜੀ ਕਾਮਯਾਬ ਹੋਈ ਸੀ। ਇੱਕ ਅਸੀਂ 10 ਲੱਖ ਰੁਪਏ ਤੱਕ ਤਾਂ ਮੈਡੀਕਲ ਇੰਸ਼ੋਰੈਂਸ ਕਰਾਵਾਂਗੇ, ਜਿਹਦੇ ਨਾਲ ਤੁਸੀਂ ਪ੍ਰਾਈਵੇਟ ਜਾਂ ਸਰਕਾਰੀ ਕਿਤੇ ਵੀ ਇਲਾਜ ਕਰਾਓ, ਉਹ ਕਾਰਡ ਤੁਹਾਨੂੰ ਮਿਲ ਜੂਗਾ, ਸਿੱਧਾ ਪੈਸਾ ਉਹਨਾਂ ਨੂੰ ਤੁਹਾਡੇ ਕੋਲੇ ਆ ਜਾਊਗਾ। ਮੇਰੇ ਜਿਹੜੇ ਨੌਜਵਾਨ ਬੱਚੇ, ਬਹੁਤ ਨੌਜਵਾਨ ਬੱਚੇ, ਕੋਈ ਅਮਰੀਕਾ ਪੜ੍ਹਨਾ ਚਾਹੁੰਦਾ, ਕੈਨੇਡਾ ਪੜ੍ਹਨਾ ਚਾਹੁੰਦਾ, ਕੋਈ ਨਿਊਜ਼ੀਲੈਂਡ ਪੜ੍ਹਨਾ ਚਾਹੁੰਦਾ, ਕੋਈ ਆਸਟ੍ਰੇਲੀਆ ਪੜ੍ਹਨਾ ਚਾਹੁੰਦਾ, ਕੋਈ ਬੰਬਈ ਪੜ੍ਹਨਾ ਚਾਹੁੰਦਾ, ਕੋਈ ਕਲਕੱਤੇ ਪੜ੍ਹਨਾ ਚਾਹੁੰਦਾ, ਪਰ ਵਿਚਾਰੇ ਗਰੀਬਾਂ ਕੋਲੇ ਪੈਸਾ ਨਹੀਂ ਹੁੰਦਾ। ਜੇ ਕਿਸੇ ਕੋਲੇ ਹੈ, ਉਹ ਵਿਚਾਰੇ ਆਪਣੀ ਜ਼ਮੀਨ ਵੇਚਦਾ, ਘਰ ਗਿਰਵੀ ਰੱਖਦਾ, ਪਰ ਅੱਜ ਕੱਲ੍ਹ ਬੈਂਕ ਲੋਨ ਵੀ ਨਹੀਂ ਦਿੰਦੇ। ਮੈਂ ਨਹੀਂ ਚਾਹੁੰਦਾ ਮੇਰੇ ਪੰਜਾਬ ਦੇ ਇੱਕ ਵੀ ਬੱਚਾ ਨੂੰ ਕਿਸੇ ਆਪਣੇ ਘਰ ਗਿਰਵੀ ਕਰਨਾ ਪਏ ਪੜ੍ਹਾਈ ਵਾਸਤੇ ਜਾਂ ਕੋਈ ਜ਼ਮੀਨ ਵੇਚਣੀ ਪਏ। ਜਿਹੜੇ ਆਪਣੇ ਬੱਚੇ ਸਾਰਿਆਂ ਦਾ ਸਟੂਡੈਂਟ ਜਿਹੜਾ ਪੜ੍ਹਨਾ ਚਾਹੇ ਉਹਦਾ ਸਟੂਡੈਂਟ ਕਾਰਡ ਬਣੂਗਾ। ਜਿਹੜੇ ਕਾਲਜ ਜਿੱਥੇ ਐਡਮਿਸ਼ਨ ਮਿਲੂਗੀ ਉਸ ਕਾਲਜ ਨੂੰ ਸਿੱਧਾ ਪੈਸਾ ਪੰਜਾਬ ਸਰਕਾਰ ਭੇਜੇਗੀ, ਉਹਦਾ ਵਿਆਜ ਵੀ ਨਹੀਂ ਤੁਹਾਨੂੰ ਲੱਗੂਗਾ ਤੇ ਉਹਦੀ ਗਰੰਟੀ ਵੀ ਨਹੀਂ ਦੇਣੀ ਪੈਣੀ। ਜਦੋਂ ਤੁਹਾਡੀ ਨੌਕਰੀ ਲੱਗ ਗਈ ਫਿਰ 10 ਸਾਲਾਂ 'ਚ ਤੁਸੀਂ ਮੋੜ ਸਕਦੇ ਹੋ। ਅਸੀਂ ਚਾਹੁੰਦੇ ਕਿ ਆਪਣੇ ਬੱਚੇ ਪੜ੍ਹ ਜਾਣ। ਆਪਣੇ ਪਿੰਡਾਂ ਵਿੱਚ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਨਹੀਂ, ਜਿਹੜੇ ਵਿਚਾਰੇ ਪੜ੍ਹਦੇ ਆ 12ਵੀਂ ਦੇ ਬਾਅਦ ਅੱਗੇ ਜਾਂਦੇ ਨਹੀਂ, ਕਿਉਂਕਿ ਇੱਕ ਤਾਂ ਨੰਬਰ ਨਹੀਂ ਹੁੰਦੇ, ਇੱਕ ਵਿਚਾਰਿਆਂ ਕੋਲੇ ਪੈਸਾ ਨਹੀਂ ਹੁੰਦਾ।
ਪ੍ਰਾਈਵੇਟ ਯੂਨੀਵਰਸਿਟੀਆਂ ਬੜੀਆਂ ਖੁੱਲ ਗਈਆਂ, ਚੰਗੀਆਂ ਯੂਨੀਵਰਸਿਟੀਆਂ ਆ ਗਏ, ਚੰਗੇ ਕਾਲਜ ਆ ਗਏ, ਮੈਡੀਕਲ ਕਾਲਜ ਆ ਗਏ, ਇੰਜੀਨੀਅਰਿੰਗ ਕਾਲਜ ਆ ਗਏ, ਪਰ ਮੈਂ ਨਹੀਂ ਕਿਤੇ ਦੇਖਿਆ ਕੋਈ ਡਾਕਟਰ ਬਣਿਆ ਹੋਏ ਤੇ ਉਹ ਸਰਕਾਰੀ ਸਕੂਲ ਤੋਂ ਪੜ੍ਹਿਆ ਹੋਏ। ਆ ਸਾਰੇ ਕਨਵੈਂਟ ਦੇ ਪੜ੍ਹਦੇ ਆ। ਇਸ ਕਰਕੇ ਅਸੀਂ ਫੈਸਲਾ ਕੀਤਾ, ਜਿੰਨੀਆਂ ਵੀ ਪ੍ਰਾਈਵੇਟ ਯੂਨੀਵਰਸਿਟੀਆਂ, ਕਾਲਜ ਆ, ਸਾਰਿਆਂ ਵਿੱਚ 33% ਜਿਹੜੀਆਂ ਆਪਣੀ ਐਡਮਿਸ਼ਨ ਹੈ, ਸੀਟਾਂ, ਉਹ 33% ਸੀਟਾਂ ਸਰਕਾਰੀ ਸਕੂਲ ਦੇ ਪੜ੍ਹੇ ਹੋਏ ਬੱਚਿਆਂ ਵਾਸਤੇ ਰਿਜ਼ਰਵ ਕੀਤੀਆਂ ਜਾਣਗੀਆਂ ਤੇ ਉਹ ਸਾਰੇ ਉਹਨਾਂ ਦੀ ਪੜ੍ਹਾਈ ਮੁਫਤ ਹੋਊਗੀ, ਸਾਰੀ ਪੜ੍ਹਾਈ ਪੰਜਾਬ ਸਰਕਾਰ ਦਊਗੀ। ਮੈਂ ਚਾਹੁੰਦਾ ਕਿ ਆਪਣੇ ਗਰੀਬ ਬੱਚੇ ਡਾਕਟਰ ਬਣ ਤੇ ਇੰਜੀਨੀਅਰ, ਤੇ ਤੁਹਾਨੂੰ ਬਣਾ ਕੇ ਦਿਖਾਵਾਂਗੇ। ਜਿਹੜੀ ਸਰਕਾਰੀ ਨੌਕਰੀਆਂ ਵੀ ਹੈ, ਮੈਂ ਦੇਖਿਆ ਸਰਕਾਰੀ ਨੌਕਰੀਆਂ ਵੀ ਨਹੀਂ ਮਿਲਦੀਆਂ ਕਿਉਂਕਿ ਉਹਨਾਂ ਦੀ ਨੰਬਰ ਇੰਨੇ ਨਹੀਂ ਹੁੰਦੇ। ਜਿੰਨੀਆਂ ਸਰਕਾਰੀ ਨੌਕਰੀਆਂ 33% ਉਹਦੇ 'ਚ ਵੀ ਸਰਕਾਰੀ ਸਕੂਲ ਦੇ ਪੜ੍ਹੇ ਹੋਏ ਬੱਚਿਆਂ ਵਾਸਤੇ ਰਿਜ਼ਰਵ ਕੀਤੀਆਂ ਜਾਣ। ਲੜਕੀਆਂ ਵਾਸਤੇ ਵੀ ਅਸੀਂ 50% ਨੌਕਰੀਆਂ ਦੀ ਗੱਲ ਕਰ ਰਹੇ ਹਾਂ। ਜਿੰਨੀ ਵੀ ਇੰਡਸਟਰੀ ਪੰਜਾਬ 'ਚ ਲੱਗੂਗੀ, ਕਿਉਂਕਿ ਅਸੀਂ ਇੰਡਸਟਰੀ ਨੂੰ ਕਾਫੀ ਇਨਸੈਂਟਿਵ ਦਿੰਦੇ ਹਾਂ, ਕਿਸੇ ਨੂੰ ਬਿਜਲੀ ਦੀ ਰਾਹਤ ਦਿੰਦੇ ਹਾਂ ਤੇ ਦੂਜੀ ਦਿੰਦੇ ਹਾਂ। ਜਿਵੇਂ ਤੁਹਾਡੇ ਇੱਥੇ ਹੀਰੋ ਸਾਈਕਲ ਲੱਗਿਆ, ਆਪਣੀ ਸਰਕਾਰ ਬਣੀ, ਕਾਨੂੰਨ ਐਕਟ ਬਣਾਵਾਂਗੇ ਕਿ 75% ਜਿਹੜੀ ਨੌਕਰੀਆਂ ਹੋਣਗੀਆਂ ਉਸ ਫੈਕਟਰੀ ਵਿੱਚ ਪੰਜਾਬੀ ਬੱਚਿਆਂ ਵਾਸਤੇ ਹੋਣਗੀਆਂ 75। ਆਹ ਫਰਕ ਹੈ ਆਪਣੀ ਪਾਰਟੀ ਦਾ, ਜਿਹੜੀ ਪਾਰਟੀ ਤੁਹਾਡਾ ਦੁੱਖ ਦਰਦ ਸਮਝਦੀ ਹੈ ਤੇ ਤੁਹਾਨੂੰ ਪਤਾ ਸੀ ਜ਼ਬਾਨ ਤੇ ਪੱਕੇ, ਅਸੀਂ ਪਿੱਛੇ ਨਹੀਂ ਹਟੇ। ਅਸੀਂ ਤੁਹਾਡਾ ਆਸ਼ੀਰਵਾਦ ਚਾਹੁੰਦੇ ਹਾਂ, ਸਾਥ ਚਾਹੁੰਦੇ ਹਾਂ। ਜੰਗ ਤੁਹਾਡੀ ਹੈ, ਆਪਣੇ ਪੰਜਾਬ ਦੀ ਜੰਗ ਹੈ। ਸ਼੍ਰੋਮਣੀ ਅਕਾਲੀ ਦਲ ਦੇ 100 ਸਾਲ ਪੂਰੇ ਹੋ ਗਏ। 100 ਸਾਲ ਸਿੱਖ ਪੰਥ ਨੇ ਤੇ ਪੰਜਾਬ ਨੇ ਵਿਸ਼ਵਾਸ ਕੀਤਾ ਆਪਣੀ ਪਾਰਟੀ ਤੇ, ਤੇ ਜੋ ਕੁਝ ਵੀ ਚਾਰੋਂ ਤਰਫ ਦੇਖ ਰਹੇ ਹੋ ਉਦੋਂ ਹੀ ਬਣਿਆ ਜਦੋਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ। ਆ ਜਿਹੜੇ ਜਿੰਨੇ ਪੁਲ ਹੈ ਤੁਹਾਡੇ ਨਹਿਰਾਂ ਦੇ, ਜਿੰਨੇ ਵੀ ਦੇਖ ਲਓ ਤੁਸੀਂ, ਤੁਹਾਨੂੰ ਦੁਆਬੇ ਨਾਲ ਜੋੜਿਆ, ਕਿਹਨੇ ਜੋੜਿਆ? ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ। ਜੇ ਤੁਹਾਡੇ ਜਿੰਨੇ ਵੀ 4 ਤੇ 6 ਲੇਨ ਦੀਆਂ ਸੜਕਾਂ ਸਾਰੀਆਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ। ਪਹਿਲੇ ਤੁਸੀਂ ਰੇਲਵੇ ਫਾਟਕ ਬੜੇ ਦੇਖਦੇ ਹੁੰਦੇ ਸੀ, ਅੱਜ ਕੱਲ ਦੇਖਿਆ? ਮੈਨੂੰ ਯਾਦ ਹੈ ਜਦੋਂ ਮੁੱਖ ਮੰਤਰੀ ਬਣਿਆ, ਇੱਕ ਦਿਨ 'ਚ ਮੈਂ 190 ਰੇਲਵੇ ਫਾਟਕ ਦੀ ਮਨਜ਼ੂਰੀ ਦੇ ਦਿੱਤੀ, ਸਾਰੇ ਉੱਤੇ ਫਲਾਈਓਵਰ ਬਣਾ ਦਿੱਤੇ। ਖਜ਼ਾਨਾ ਕੋਈ ਖਾਲੀ ਨਹੀਂ, ਖਜ਼ਾਨਾ ਕੋਈ ਖਾਲੀ ਨਹੀਂ। ਤੁਸੀਂ ਜਾਣਦੇ ਹੋ 10 ਸਾਲ ਮੁੱਖ ਮੰਤਰੀ ਸਰਕਾਰ ਸੀ, ਸ਼ਰਨਜੀਤ ਢਿੱਲੋਂ ਨੇ ਪਤਾ ਨਹੀਂ ਕਿੰਨੇ ਰੁਪਏ ਲੈ ਕੇ ਆਇਆ ਆਪਣੇ ਡਿਵੈਲਪਮੈਂਟ ਵਾਸਤੇ, ਤੇ ਹੁਣ ਕਿਉਂ ਨਹੀਂ ਆਉਂਦੇ? ਕਿਉਂਕਿ ਇਹਨਾਂ ਦੀ ਨੀਅਤ ਖਰਾਬ ਹੈ, ਲੁੱਟਣ ਤੇ ਲੱਗੀ। ਅੱਜ ਸ਼ਰਾਬ ਐਮਐਲਏ ਵੇਚਦੇ ਐ, ਰੇਤਾ ਐਮਐਲਏ ਖਾਂਦਾ ਪੈਸਾ ਕਮਾਉਂਦੇ ਐ, ਨਸ਼ਿਆਂ ਚੋਂ ਪੈਸਾ ਕਮਾਉਂਦੇ ਐ, ਲੁੱਟਣ ਤੇ ਲੱਗੇ। ਇਹਨਾਂ ਨੂੰ ਪੰਜਾਬ ਪ੍ਰਤੀ ਕੋਈ ਨਹੀਂ, ਗਰੀਬ ਕਿਸਾਨ ਪ੍ਰਤੀ ਕੋਈ ਨਹੀਂ, ਇਹਨਾਂ ਨੂੰ ਆਪਣੀ ਸੋਚ ਹੈ।
ਤਾਈਓ ਘਬਰਾਹਟ ਹੋਈ ਪਈ ਹੈ। ਆ ਜਿਹੜੀ ਘਬਰਾਹਟ ਤੁਸੀਂ ਦੇਖ ਰਹੇ ਹੋ ਕਾਂਗਰਸੀਆਂ ਤੇ ਆਮ ਆਦਮੀ ਪਾਰਟੀਆਂ, ਉਹਨੂੰ ਪਤਾ ਲੱਗ ਗਿਆ ਪੈਰਾਂ ਥੱਲੋਂ ਜ਼ਮੀਨ ਗਈ। ਆ ਜਿਹੜੇ ਝੰਡੇ ਲੈ ਕੇ 50-100 ਬੰਦੇ ਖੜੇ ਕਰ ਦਿੰਦੇ ਆ, ਸਾਰੇ ਕਾਂਗਰਸੀ ਤੇ ਆਮ ਆਦਮੀ ਪਾਰਟੀ। ਮੈਂ ਹੈਰਾਨ ਆ, ਫੋਟੋਆਂ ਸੀ ਲੈ ਕੇ ਦਿਖਾ ਦੀਆਂ, ਆ ਦੇਖੋ ਸਾਰੇ ਉਹ ਹੈ। ਕਿਸਾਨ ਜਥੇਬੰਦੀਆਂ, ਮੈਂ ਧੰਨਵਾਦ ਕਰਦਾ ਸੰਯੁਕਤ ਮੋਰਚੇ ਦਾ ਵੀ, ਜਿਨ੍ਹਾਂ ਨੇ ਸਪਸ਼ਟ ਤੌਰ ਤੇ ਬਿਆਨ ਦਿੱਤਾ ਕਿ ਸਾਰੇ ਉਹ ਕਿਸਾਨ ਵਿਰੋਧੀ ਹੈ ਜਿਹੜੇ ਪੰਜਾਬ 'ਚ ਹੁਣ ਸੈਂਟਰ ਦੀ ਬੀਜੇਪੀ ਸਰਕਾਰ ਦੇ ਇਸ਼ਾਰਿਆਂ ਤੇ ਹੁਣ ਚਾਹੁੰਦੇ ਹੈ ਕਿ ਹੁਣ ਪਿੰਡਾਂ 'ਚ ਭਾਈ ਭਰਾਵਾਂ ਭਰਾਵਾਂ 'ਚ ਲੜਾਈ ਪਾ ਦਈਏ ਤੇ ਉਹਦੇ ਨਾਲ ਆ ਮੋਰਚਾ ਨੂੰ ਥੱਲੇ ਪਏ ਸਾਰੀ। ਤੇ ਤਾਈਓ ਕੈਪਟਨ, ਤੁਹਾਨੂੰ ਪਤਾ ਹੈ ਕਾਂਗਰਸ ਦਾ ਹੁਣ ਅੱਜ ਕੱਲ੍ਹ ਬੀਜੇਪੀ ਮੋਦੀ ਦਾ ਚੇਲਾ ਬਣਿਆ ਬੈਠਾ। ਆ ਪੁਲਿਸ ਦੇਖ ਲਓ, 150 ਬੰਦਾ ਹੋਣੀ ਹੋਣਾ, 300 ਪੁਲਿਸ ਵਾਲੇ ਖੜੇ ਆਰਾਮ ਨਾਲ। ਅਸੀਂ ਅਮਨ ਸ਼ਾਂਤੀ ਚਾਹੁੰਦੇ ਆ, ਅਸੀਂ ਭਾਈਚਾਰੇ, ਅਸੀਂ ਲੜਾਈ ਨਹੀਂ ਚਾਹੁੰਦੇ। ਜੇ ਅਸੀਂ ਇੱਕ ਇਸ਼ਾਰਾ ਦੇ ਦਈਏ ਆ ਲੱਭਣੇ ਨਹੀਂ, ਪਰ ਨਹੀਂ, ਅਸੀਂ ਪੰਜਾਬ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੇਣੇ ਆ। ਮੈਂ ਪੁਲਿਸ ਨੂੰ ਕਿਹਾ ਤੁਹਾਡਾ ਕੰਮ ਹੈ, ਪਰ ਜਾਣ ਕੇ ਇਹਨਾਂ ਨੂੰ ਹੁਕਮ ਆਇਆ। ਮੈਨੂੰ ਪੁਲਿਸ ਵਾਲੇ ਦੱਸਦੇ, ਕਹਿੰਦੇ ਸਾਨੂੰ ਕੈਪਟਨ ਦਾ ਹੁਕਮ ਆਇਆ ਕਿ ਕੁਝ ਨਹੀਂ ਕਰਨਾ, ਸਾਡੇ ਬੰਦੇ ਆ, ਜਾਣ ਕੇ ਆ ਜਿਹੜਾ ਅਕਾਲੀ ਦਲ ਦਾ ਕਾਫਲਾ ਇਹਨੂੰ ਰੋਕਿਆ ਜਾਏ। ਮੈਂ ਕੈਪਟਨ ਨੂੰ ਕਹਿ ਦਿੰਦਾ, ਟੋਪੀ ਵਾਲੇ ਕੇਜਰੀਵਾਲ ਨੂੰ ਕਹਿੰਦਾ, ਆਹ ਕਾਫਲਾ ਨਹੀਂ ਰੁਕਦਾ। ਹੁਣ ਦੇਖਿਓ, ਆਹ ਕਾਫਲਾ 100 ਦਿਨ ਚੱਲੂਗਾ। ਹੁਣ ਪੰਜਾਬ ਵਿੱਚ ਤੁਹਾਡੀ ਸਰਕਾਰ ਬਣੂਗੀ, ਪੰਜਾਬ ਦੀ ਸਰਕਾਰ ਬਣੂਗੀ, ਖਾਲਸਾ ਪੰਥ ਦੀ ਸਰਕਾਰ ਬਣੂਗੀ। ਤੇ ਮੈਂ ਤੁਹਾਨੂੰ ਕਹਿਣਾ ਚਾਹਣਾ, ਦੇਖੋਗੇ ਕਿਵੇਂ ਤਰੱਕੀ ਹੁੰਦੀ। ਸ਼ਰਨਜੀਤ ਜੀ ਢਿੱਲੋਂ ਮੇਰੇ ਤਾਂ ਭਰਾਵਾਂ ਵਾਂਗੂ, ਅਸੀਂ ਨੌਜਵਾਨ ਇਕੱਠੇ ਯੂਥ ਅਕਾਲੀ ਦਲ ਸ਼ੁਰੂ ਕੀਤਾ। ਹੁਣ ਦੋਨੇ ਵੀ ਨੌਜਵਾਨ ਹਲੇ ਵੀ ਕਹੀ ਜਾਂਦੇ ਸਾਨੂੰ ਦਿਲਾਂ ਧੜਕਣ, ਹੁਣ ਤਾਂ ਬੁੜੇ ਹੋ ਗਏ ਯਾਰ, 60 ਸਾਲ ਹੋ ਗਏ। ਇਸ ਕਰਕੇ ਸ਼ਰਨਜੀਤ ਢਿੱਲੋਂ ਨੂੰ ਮੈਂ ਕਹਿੰਦਾ ਤੁਹਾਨੂੰ ਤਾਂ ਕਰਨ ਦੀ ਲੋੜ ਨਹੀਂ, ਇਹਨੂੰ ਮੰਤਰੀ ਐਮਐਲਏ ਬਣਾ, ਮੰਤਰੀ ਤਾਂ ਬਣਾਈ ਦੇਣਾ ਇਹਨੂੰ। ਸੋ ਅੱਜ ਤਾਂ ਪਹਿਲੇ ਅੱਛਾ ਇੱਕ ਦੱਸ ਦਿਓ, ਉਹ ਸ਼ਰਨਜੀਤ ਨੂੰ ਟਿਕਟ ਦੇ ਦਈਏ ਕਿ ਇਹਦੇ ਬੇਟੇ ਨੂੰ ਦੇ ਦਈਏ? ਕਿਹੜਾ? ਢਿੱਲੋਂ ਨੇ ਮੈਨੂੰ ਕੰਨ ਚ ਕਿਹਾ, ਯਾਰ ਐਕਟੀ ਮੈਨੂੰ ਦੇ ਦੇ, 2027 ਤੋਂ ਦੇ। ਚਲੋ ਮੈਂ ਤੈਨੂੰ ਇੰਨਾ ਦੱਸਦਾ, ਬਹੁਤ ਬੇਨਤੀ ਹੈ ਨਾ, ਬੇਟਾ ਬੜਾ ਕਾਬਲ ਹੈ। ਕਈ ਸਿਆਸਤਦਾਨ ਹੁੰਦੇ ਜਿਹੜੇ ਕਾਬਲ ਬੇਟੇ ਨਹੀਂ ਨਿਕਲਦੇ, ਪਰ ਮੈਂ ਇੱਕ ਗੱਲ ਦੇਖਿਆ, ਨਿਮਰਤਾ ਹੀ ਨਹੀਂ ਹੈ। ਮੈਂ ਇਹਨੂੰ ਕਿਹਾ ਇਹਨੂੰ ਜ਼ਿਆਦੀਆਂ ਵੋਟਾਂ ਪੈਣਗੀਆਂ ਸਮਝੀ ਤੇਰੇ ਨਾਲ। ਮੈਂ ਤੈਨੂੰ ਇੱਕ ਗੱਲ ਇੱਕ ਅੱਛਾ ਆ ਮੇਰਾ ਵੀਰ ਹੈ, ਦੋਨੋਂ ਪਰਿਵਾਰ ਹੈ, ਨਾ ਤਾਂ ਕਰ ਨਹੀਂ ਸਕਦਾ। ਸਰਕਾਰ ਤੁਸੀਂ ਬਣਾ ਦੇਣੀ ਹੈ, ਐਮਐਲਏ ਤੁਸੀਂ ਬਣਾ ਦੇਣਾ, ਇੱਥੇ ਤੁਹਾਡਾ ਕਾਲਜ ਵੀ ਖੁੱਲੂਗਾ, ਹਸਪੀਟਲ ਵੀ ਖੁੱਲੂਗਾ ਤੇ ਸਟੇਡੀਅਮ ਵੀ ਖੁੱਲੂਗਾ, ਤੁਹਾਨੂੰ ਗਾਰੰਟੀ ਦਿੰਨੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਾਲੇ ਜਦੋਂ ਮੰਤਰੀ ਹੋਊਗਾ ਜੋ ਮਰਜ਼ੀ ਪੱਟੀ ਚਲੋ, ਤੁਹਾਨੂੰ ਕਿਹੜਾ ਪੁੱਛਦਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੁਣ ਸਨਮਾਨ ਕੀਤਾ ਜਾਊਗਾ। ਹਾਂ, ਠੀਕ ਹੈ ਜੀ। ਜਿਹੜੇ ਸਾਡੇ, ਇੱਕ ਮਿੰਟ ਜੀ, ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ, ਕਾਂਗਰਸ ਪਾਰਟੀ ਨੂੰ ਛੱਡ ਕੇ ਇੱਥੇ ਆਏ ਨੇ, ਉਹਨਾਂ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਨੂੰ ਜੁਆਇਨ ਕਰਾਉਣਾ ਹੈ। ਪਰਮਿੰਦਰ ਸਿੰਘ ਹਰਾ ਫੌਜੀ ਆਨੰਦਪੁਰ, ਹਰਾ ਆਨੰਦਪੁਰ, ਯਾਦਵਿੰਦਰ ਸਿੰਘ ਜਾਦੂ, ਅਮਰਿੰਦਰ ਸਿੰਘ ਰਾਂਝਾ, ਬਲਵਿੰਦਰ ਸਿੰਘ ਮਰਾੜ, ਪ੍ਰਧਾਨ ਸਿੰਘ ਗਰਚਾ, ਬਿਲਗਾ ਤੋਂ ਜਸਵੀਰ ਸਿੰਘ ਮੰਗਟ। ਇਹਨਾਂ ਨੂੰ ਇਹ ਸਾਰੇ ਜੀ ਆਮ ਆਦਮੀ ਪਾਰਟੀ ਦੇ ਕਾਂਗਰਸ ਨੂੰ ਛੱਡ ਕੇ ਇੱਥੇ ਆਏ ਆ, ਇਹਨਾਂ ਨੂੰ ਜੁਆਇਨ ਕਰਾਉਣਾ। ਫੌਜੀ ਪਰਮਿੰਦਰ ਸਿੰਘ ਹਰਾ, ਗੁਰਮੀਤ ਸਿੰਘ ਹਰਾ, ਡਾਕਟਰ ਯਾਦਵਿੰਦਰ ਸਿੰਘ ਯਾਦੂ, ਅਮਰਿੰਦਰ ਰਾਂਝਾ, ਬਲਵਿੰਦਰ ਸਿੰਘ ਮਰਾੜ, ਪ੍ਰਧਾਨ ਸਿੰਘ ਗਰਚਾ, ਜਸਵੀਰ ਸਿੰਘ ਮੰਗਟ, ਇਹਨਾਂ ਨੂੰ ਜੋ ਕਿ ਆਸ਼ੀਰਵਾਦ ਦੇਣਗੇ ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹ ਸ਼ਾਮਲ ਹੋਏ ਨੇ। ਸਰੋਪੇ ਪਾਓ ਜੀ ਸਾਰੇ। ਬੇਨਤੀ ਕਰਾਂ ਫੌਜੀ ਪਰਮਿੰਦਰ ਸਿੰਘ ਜੀ।